ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ravi Malhotra kitchen 'ਚ ਸਵਾਗਤ ਹੈ ਤੁਹਾਡਾ। ਅੱਜ ਅਸੀਂ ਬਣਾਵਾਂਗੇ ਜੀ ਆਲੂ ਮਟਰ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਜਿਹੜੀ ਜਲਦੀ ਜੀ ਇਸ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। ਅਸੀਂ ਆਲੂ ਮਟਰ, ਲਸਣ, ਅਦਰਕ, ਪਿਆਜ਼, ਹਰੀਆਂ ਮਿਰਚਾਂ ਸਾਰਾ ਕੁਛ ਅਸੀਂ ਕੱਟ ਕੇ ਤਿਆਰ ਕਰ ਲਿਆ ਹੈ ਤੇ ਹਾਂਡੀ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜੀ ਗਰਮ ਹੋਣ ਤੋਂ ਬਾਅਦ ਇੱਕ ਕੜਛੀ ਪਾਇਆ ਹੈ ਜੀ ਘਿਓ ਤੇ ਨਾਲ ਹੀ ਅਸੀਂ ਜੀਰਾ ਪਾ ਦੇਣਾ। ਤੇ ਜੀਰਾ ਪਾ ਕੇ ਥੋੜ੍ਹੀ ਜਿਹੀ ਅਸੀਂ ਪਾ ਦਿੱਤੀ ਹੈ ਜੀ ਹਿੰਗ। ਤੇ ਜੀਰਾ ਜਦੋਂ ਥੋੜ੍ਹਾ ਜਿਹਾ ਚਟਕ ਜਾਏਗਾ ਤੇ ਅਸੀਂ ਪਿਆਜ਼ ਪਾ ਦੇਣੇ ਆ ਨਾਲ ਹੀ। ਸੋ ਪਿਆਜ਼ ਅਸੀਂ ਗ੍ਰਾਈਂਡ ਕੀਤੇ ਹੋਏ ਹਨ ਤੇ ਇਹਨਾਂ ਨੂੰ ਅਸੀਂ ਥੋੜ੍ਹਾ ਕੁ ਭੁੰਨ ਲਾਂਗੇ। ਸੋ ਪੂਰੇ ਤਰੀਕੇ ਨਾਲ ਨਹੀਂ ਭੁੰਨਣਾ, ਕਿਉਂ ਅਸੀਂ ਇਹਦੇ 'ਚ ਲਸਣ ਅਦਰਕ ਵੀ ਅਜੇ ਬਾਅਦ 'ਚ ਪਾ ਕੇ ਭੁੰਨਾਂਗੇ ਇਹਨਾਂ ਨੂੰ, ਇਸ ਕਰਕੇ ਥੋੜ੍ਹਾ ਜਿਹਾ ਭੁੰਨ ਲਾਂਗੇ ਇਹਨਾਂ ਨੂੰ। ਜਦੋਂ ਥੋੜ੍ਹੇ ਜਿਹੇ ਹਲਕੇ ਜਿਹੇ ਜਿਹੜੇ ਜੀ ਇਹਨਾਂ ਦਾ ਰੰਗ ਬਦਲ ਜਾਏਗਾ ਤੇ ਇਹਦੇ ਨਾਲ ਹੀ ਅਸੀਂ ਇਹਨਾਂ 'ਚ ਪਾ ਦਾਂਗੇ ਹੁਣ ਲਸਣ ਤੇ ਅਦਰਕ। ਅਸੀਂ ਜਿਹੜਾ ਹੈ ਜੀ ਕੁੱਟ ਕੁੱਟ ਕੇ ਜਿਹੜਾ ਹੈ ਇਹਦੇ 'ਚ ਪਾ ਰਹੇ ਹਾਂ। ਸੋ ਕੁੱਟ ਕੇ ਜਿਹੜਾ ਸਬਜ਼ੀ ਦੇ ਵਿੱਚ ਪਾਇਆ ਜਾਏ ਤਾਂ ਬਹੁਤ ਹੀ ਵਧੀਆ ਸਵਾਦ ਆਉਂਦਾ। ਤੇ ਲਸਣ ਅਦਰਕ ਵੀ ਨਾਲ ਹੀ ਪਿਆਜ਼ਾਂ ਦੇ ਨਾਲ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਅਸੀਂ ਮਸਾਲੇ ਪਾਵਾਂਗੇ। ਹਲਦੀ ਪਾਊਡਰ ਹੈ, ਲਾਲ ਮਿਰਚ ਪਾਊਡਰ ਹੈ, ਇਹ ਹੈ ਜੀ ਨਮਕ, ਧਨੀਆ ਪਾਊਡਰ ਔਰ ਦੇਗੀ ਮਿਰਚ। ਸੋ ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਜੀ ਲਸਣ, ਅਦਰਕ, ਪਿਆਜ਼ ਦੇ ਨਾਲ ਚੰਗੀ ਤਰ੍ਹਾਂ ਭੁੰਨ ਲਾਂਗੇ ਇਹਨਾਂ ਮਸਾਲਿਆਂ ਨੂੰ ਵੀ। ਔਰ ਭੁੱਜਣ ਤੋਂ ਬਾਅਦ ਜਿਹੜਾ ਹੈ ਜੀ ਇਹਦੇ ਵਿੱਚ ਹੁਣ ਅਸੀਂ ਟਮਾਟਰ ਲਿਆ ਹੈ, ਹਰੀਆਂ ਮਿਰਚਾਂ ਲਈਆਂ ਹਨ। ਟਮਾਟਰ ਨੂੰ ਅਸੀਂ ਕੱਦੂਕਸ ਕਰ ਲਿਆ ਹੈ। ਸੋ ਅਸੀਂ ਜਿਹੜਾ ਹੈ ਜੀ ਜਦੋਂ ਬਿਨਾਂ ਛਿਲਕੇ ਦੇ ਪਾਵਾਂਗੇ ਇਹਨੂੰ ਕੱਦੂਕਸ ਕਰਕੇ ਤਾਂ ਇਹ ਬਹੁਤ ਹੀ ਜਲਦੀ ਜਿਹੜਾ ਹੈ ਜੀ ਟਮਾਟਰ ਪੱਕ ਜਾਂਦੇ ਆ ਔਰ ਸੋਫਟ ਜਿਹੜੇ ਹੈ ਇਹਨਾਂ ਨੂੰ ਕਰਨ ਦੀ ਬਿਲਕੁਲ ਲੋੜ ਨਹੀਂ ਪੈਂਦੀ। ਤੇ ਮਸਾਲਾ ਸਾਡਾ ਜੀ ਹੋ ਗਿਆ ਤਿਆਰ ਬਿਲਕੁਲ। ਮਸਾਲਾ ਤਿਆਰ ਜਦੋਂ ਹੋ ਜਾਏਗਾ ਤਾਂ ਉਸ ਦੇ ਵਿੱਚ ਅਸੀਂ ਹੁਣ ਪਾ ਦੇਣੇ ਆ ਜੀ ਆਲੂ ਤੇ ਮਟਰ। ਇਹਨਾਂ ਨੂੰ ਅਸੀਂ ਪਾ ਕੇ ਤੇ ਭੁੰਨਣਾ ਹੈ। ਥੋੜ੍ਹਾ ਜਿਹਾ ਅਸੀਂ ਅਦਰਕ ਵੀ ਲਿਆ ਹੈ ਜੀ, ਥੋੜ੍ਹਾ ਜਿਹਾ ਲੰਬਾ ਲੰਬਾ ਕੱਟ ਕੇ, ਥੋੜ੍ਹਾ ਜਿਹਾ ਅਸੀਂ ਕੁੱਟ ਕੇ ਪਾਇਆ ਹੈ ਸਬਜ਼ੀ 'ਚ ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਪਾਇਆ ਹੈ ਆਪਣੇ ਟੇਸਟ ਦੇ ਅਨੁਸਾਰ। ਆਲੂ ਮਟਰ ਨੂੰ ਅਸੀਂ ਥੋੜ੍ਹਾ ਜਿਹਾ ਜਿਹੜਾ ਹੀ ਪਹਿਲਾਂ ਬਿਨਾਂ ਪਾਣੀ ਪਾਏ ਹੀ ਭੁੰਨਾਂਗੇ। ਸੋ ਜੇਕਰ ਭੁੰਨ ਕੇ ਇਸ ਤਰ੍ਹਾਂ ਸਬਜ਼ੀ ਬਣਾਈ ਜਾਏਗੀ ਤਾਂ ਸਬਜ਼ੀ ਦਾ ਬਹੁਤ ਵਧੀਆ ਜੀ ਸਵਾਦ ਆਉਂਦਾ, ਬਹੁਤ ਵਧੀਆ ਟੇਸਟ ਬਣਦਾ ਹੈ। ਸੋ ਇਹਨੂੰ ਅਸੀਂ 5 ਤੋਂ 7 ਮਿੰਟ ਜਿਹੜਾ ਭੁੰਨ ਲਿਆ।
ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਜਿਹਾ ਪਾਣੀ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਅਸੀਂ ਢੱਕਣ ਦੇ ਕੇ ਇਸ ਨੂੰ ਪਕਾ ਲੈਣਾ। ਇਹਦੇ ਨਾਲ ਹੋਏਗਾ ਕਿ ਆਲੂ ਤੇ ਮਟਰ ਜਿਹੜੇ ਹਨ ਜੀ, ਜਲਦੀ ਜਿਹੜੇ ਗਲ ਜਾਂਦੇ ਆ। ਸੋ ਰੰਗ ਵੀ ਬਹੁਤ ਵਧੀਆ ਜਿਹੜਾ ਜੀ ਸਬਜ਼ੀ ਦਾ ਬਣ ਕੇ ਤਿਆਰ ਹੋਏਗਾ। ਸੋ ਮਸਾਲੇਦਾਰ ਸਬਜ਼ੀ ਬਣੇਗੀ ਜਿਹੜੀ ਹੈ ਜੀ ਆਲੂ ਤੇ ਮਟਰ ਦੀ ਸਬਜ਼ੀ। ਸੋ ਦੇਖਣ ਦੇ ਪਤਾ ਚੱਲ ਰਿਹਾ ਕਿ ਜਿਹੜੇ ਆਲੂ ਹਨ ਜੀ, ਇਹ ਗਲ ਚੁੱਕੇ ਹੈ। ਤੇ ਹੁਣ ਅਸੀਂ ਜੀ ਆਪਣੇ ਹਿਸਾਬ ਦੇ ਨਾਲ ਜਿੰਨੀ ਗ੍ਰੇਵੀ ਬਣਾਉਣੀ ਚਾਹੁੰਦੇ ਹਾਂ, ਓਨਾ ਕੁ ਪਾਣੀ ਅਸੀਂ ਹੋਰ ਐਡ ਕਰ ਦਿਆਂਗੇ। ਤੇ ਆਲੂ ਤੇ ਮਟਰ ਜੇ ਹਨ ਜੀ ਜਿਹੜੇ, ਇਹਨਾਂ 'ਚ ਜੇਕਰ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਕੋਈ ਜਿਹੜਾ ਹੈ ਕਸਰ ਹੋਏਗੀ, ਤਾਂ ਇਹਨੂੰ ਅਸੀਂ 10 ਕੁ ਮਿੰਟ ਹੋਰ ਪਕਾਉਣਾ ਹੈ, ਕਿਉਂਕਿ ਜਿਹੜੀ ਅਸੀਂ ਗ੍ਰੇਵੀ ਬਣਾਈ ਹੈ ਉਸ ਨੂੰ ਵੀ ਪਕਾਉਣਾ। ਇਸ ਕਰਕੇ ਬਿਲਕੁਲ ਜਿਹੜੀ ਸਬਜ਼ੀ ਸਾਡੀ ਵਧੀਆ ਬਣ ਕੇ ਤਿਆਰ ਹੋ ਜਾਏਗੀ। 10 ਮਿੰਟ ਅਸੀਂ ਇਸ ਨੂੰ ਢੱਕਣ ਦੇ ਕੇ ਜਿਹੜਾ ਹੈ ਹੁਣ ਪਕਾ ਲੈਣਾ ਹੈ। ਸੋ 10 ਮਿੰਟ ਹੋ ਚੁੱਕੇ ਹਨ, ਸਬਜ਼ੀ ਸਾਡੀ ਜੀ ਬਣ ਕੇ ਤਿਆਰ ਹੋ ਗਈ ਹੈ। ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਇਹਨੂੰ ਜਰਾ ਕੁ। ਸੋ ਬਿਲਕੁਲ ਵਧੀਆ ਬਣੀ ਹੈ ਸਬਜ਼ੀ। ਤੇ ਹੁਣ ਇਹਦੇ ਵਿੱਚ ਅਸੀਂ ਜੀ ਪਾਵਾਂਗੇ ਗਰਮ ਮਸਾਲਾ ਪਾਣਾ ਹੈ ਤੇ ਨਾਲ ਹੀ ਅਸੀਂ ਧਨੀਆ ਪਾ ਦਿਆਂਗੇ ਕੱਟਿਆ ਹੋਇਆ ਬਰੀਕ। ਸਬਜ਼ੀ ਸਾਡੀ ਜੀ ਬਣ ਕੇ ਵਧੀਆ ਤਿਆਰ ਹੋ ਗਈ ਹੈ, ਬਹੁਤ ਫਟਾਫਟ ਬਣ ਗਈ ਹੈ, ਕਿਉਂਕਿ ਇਸ ਤਰੀਕੇ ਨਾਲ ਜੇਕਰ ਮਸਾਲਾ ਬਣਾ ਕੇ ਅਸੀਂ ਤਿਆਰ ਕਰਾਂਗੇ ਸਬਜ਼ੀ, ਤਾਂ ਸਬਜ਼ੀ ਨੂੰ ਬਣਨ 'ਚ ਬਹੁਤਾ ਟਾਈਮ ਨਹੀਂ ਲੱਗਦਾ। ਸੋ ਜੇਕਰ ਵੀਡੀਓ ਮੇਰੀ ਵਧੀਆ ਲੱਗੀ ਹੋਏ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਔਰ ਚੈਨਲ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਹੁਣ ਅਸੀਂ ਸਬਜ਼ੀ ਸਰਵ ਕਰਦੇ ਹਾਂ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।